ਚੱਲ ਭਾਈ ਚੰਗੀ ਗੱਲ ਐ, ਵਧੀਆ ਸਾਧਨ ਆ ਤੁਹਾਡੇ ਕੋਲੇ, ਲੰਘਦੇ ਟੱਪਦੇ ਸ਼ੇਰਾ ਮਾਰ ਲਿਆ ਕਰੋ ਗੇੜਾ।
ਨਾ ਕੋਈ ਗੱਲ ਨਹੀਂ ਹੈਗੀ ਡੈਡੀ, ਸਪੈਸ਼ਲ ਵੀ ਆ ਜਾਇਆ ਕਰਾਂਗੇ, ਇਹੀ ਤਾਂ ਕੋਈ ਗੱਲ ਨਹੀਂ। ਬਸ ਤੁਹਾਨੂੰ ਪਤਾ ਹੀ ਹੈ ਝਮੇਲੇ ਇਹੋ ਜਿਹੇ ਹੋ ਜਾਂਦੇ ਨੇ। ਹੁਣ ਆਹ ਕਣਕਾਂ ਕੁਣਕਾਂ 'ਚ ਉਲਝੇ ਹੋਏ ਆ, ਇਦੋਂ ਬਾਅਦ ਤੂੜੀ ਦਾ ਚੱਲ ਪਊਗਾ, ਗਾਹਾਂ ਜੀਰੀ ਦਾ ਚੱਲ ਪਊ, ਆਪਣਾ ਤਾਂ ਨਿਬੜਦੀ ਨਹੀਂ ਹੁੰਦਾ।
ਚੱਲ ਭਾਈ ਬਾਬੇ ਦੀ ਕਿਰਪਾ ਨਾਲ ਵਧੀਆ ਕੰਮ ਤਾਂ ਚੱਲਦੀ ਹੀ ਰਹਿਣਾ।
ਚੱਲੀਏ ਪ੍ਰੀਤ?
ਹਾਂਜੀ ਹਾਂ, ਚਲੋ ਆਹ ਸਮਾਨ ਰੱਖ ਲਓ।
ਪੁੱਤ, ਆਪਦਾ ਧਿਆਨ ਰੱਖਿਆ ਕਰ ਚੰਗਾ। ਪੁੱਤ, ਗੁੱਸਾ ਤਾਂ ਨਾ ਕਰੀ, ਮੈਂ ਤੈਨੂੰ ਐਂ ਕਹਿੰਦੀ ਸੀ, ਆ ਠੰਡ ਠੰਡ ਜੇ ਕੋਈ ਕੰਮ ਵਾਲੀ ਰੱਖ ਲਓ, ਠੰਡ ਵਾਲੀ ਐ। ਆ ਪਹਿਲਾਂ ਤਾਂ ਤੇਰੀ ਮਾਂ ਬਿਮਾਰ ਹੋ ਰਹੀ ਐ, ਨਾ ਜਾਣੀ ਜੇ ਕੁੜੀ ਬਿਮਾਰ ਹੋ ਗਈ ਜਮੀ ਟੁੱਕ ਤੋਂ ਬਹਿ ਜਾਓਗੇ।
ਕੋਈ ਨਹੀਂ ਮਾਂ, ਪੁੱਛ ਲਾਂਗੇ ਕੰਮ ਵਾਲੀ, ਇਹ 'ਚ ਕੀ ਗੱਲ ਹੈ ਹਨਾ, ਫਿਰ ਇਹਨਾਂ ਤੋਂ ਵੱਧ ਕੇ ਤਾਂ ਨਹੀਂ ਇਹ ਕੁਛ। ਨਾਲੇ ਚੱਲ ਉਹ ਕੀ ਲਊਗੀ, ਐਡੀ ਕੀ ਗੱਲ ਹੁੰਦੀ ਹੈ। ਨਾਲੇ ਸਾਡੇ ਕਿੰਨਾ ਕੁ ਕੰਮ ਹੈ ਹੁਣ, ਡੰਗਰ ਪਸ਼ੂ ਦਾ ਤਾਂ ਨੌਕਰ ਕਰੀਏ ਜਾਂਦੇ ਨੇ ਹੈਂ।
ਹਾਂ,
ਵੀ ਰਹੀ ਗੱਲ ਕਦੀ ਚੁੱਲ੍ਹੇ ਚੁੱਲ੍ਹੇ ਦੀ ਜਾਂ ਝਾੜੂ ਪੋਚੇ ਦੀ, ਚੱਲ ਭਾਈ ਨੌਕਰ ਰੱਖ ਰੱਖ ਲੈਂਦੇ ਆ ਕੰਮ ਵਾਲੀ ਕੋਈ ਹੈ ਨਾ।
ਹੋਰ ਆਹੀ ਵੱਡਾ ਕੰਮ ਹੁੰਦਾ ਬਸ ਪਾਣੀ ਧਾਣੀ ਜੇ ਦਾ ਆਹੀ ਹੈ ਪੁੱਤ। ਦੋ ਮਹੀਨਿਆਂ ਦੀ ਠੰਡ ਹੈਗੀ, ਜੇ ਬਿਮਾਰ ਹੋ ਗਈਆਂ ਉਦੋਂ ਵੱਧ ਡਾਕਟਰ ਲੈ ਜਾਣਗੇ।
ਆਹ ਗੱਲ ਤਾਂ ਤੁਹਾਡੀ ਠੀਕ ਹੈ ਜੀ, ਕੋਈ ਨਹੀਂ ਕਰ ਲਾਂਗੇ ਗੱਲ ਫਿਰ ਜਾ ਕੇ, ਮਾਂ ਨਾਲ ਕਰ ਲੂੰਗਾ ਗੱਲ ਮੈਂ ਜੀ।
ਹੈਂ, ਹੋਰ ਚੱਲ ਪੁੱਤ, ਹੋਰ ਜ਼ਰੂਰ ਇੰਨਾ ਕੁ ਤਾਂ ਕਰ ਲੋ ਆ, ਧਿਆਨ ਰੱਖਿਆ ਕਰ ਪੁੱਤ ਆਪਦਾ ਚੰਗਾ।
ਹਾਂਜੀ ਹਾਂ ਮੰਮੀ, ਕੋਈ ਗੱਲ ਨਹੀਂ।
ਠੀਕ ਹੈ ਡੈਡੀ ਫਿਰ।
ਚੱਲਦੇ ਹੋ ਪੁੱਤ?
ਹਾਂ ਜੀ, ਮਾਰ ਲਿਓ ਗੇੜਾ ਤੁਸੀਂ।
ਚੱਲ ਕੋਈ ਨਹੀਂ ਸ਼ੇਰਾ ਆਵਾਂਗੇ ਅਸੀਂ।
ਹਾਂ ਠੀਕ
ਚੰਗਾ,
ਚੱਲ ਉਹਨੂੰ ਭੇਜਾਂਗੇ ਕਿਰਾਂ ਤਾਂ ਅਸੀਂ ਜਵਾਕ ਜੇ ਨੂੰ, ਮਿਲਿਆ ਆਊਗਾ ਤੁਹਾਨੂੰ।
ਹੈ ਜੀ। ਹਾਂ ਤੁਸੀਂ ਉਹਨੂੰ ਭੇਜੋ, ਮੇਰੇ ਲਾਇਆ ਹੁਆ ਦੋ ਦਿਨ,
ਚੰਗਾ ਭਾਈ, ਚੰਗਾ ਪੁੱਤ,
ਹੋਰ
ਹਾਂ ਚੰਗਾ।
ਫਿਰ ਲੇਟ ਨਾ ਹੋ ਹੁਣ।
ਬਾਹਲਾ ਕਰੀ ਜਾਂਦਾ ਸੀ ਉਹ ਤਾਂ ਮੈਨੂੰ, ਕਹਿੰਦਾ ਮੈਂ ਤੇਰੇ ਨਾਲ ਚੱਲੂ ਨਾਲ ਚੱਲੂ, ਜਾਣ ਵੇਲੇ ਪਤੰਦਰ ਪਿੰਡ ਉੜ ਗਿਆ।
ਫਿਰ ਮੈਂ ਤੁਹਾਨੂੰ ਕਾਹ ਨੂੰ ਸਪੈਸ਼ਲ ਭੇਜ ਦਿਓ। ਠੀਕ ਹੈ ਮਾਂ,
ਕੋਈ ਨਾ, ਚੰਗਾ ਪੁੱਤ,
ਭੇਜਾਂਗੇ ਅਸੀਂ ਕੋਈ ਨਾ।
ਆ ਲਿਓ ਮੈਨੂੰ ਤਾਂ।
ਆ ਲੈ ਰੱਖ ਦੇ।
ਆ ਜਾ ਪ੍ਰੀਤ।
ਚਲੋ ਚੰਗਾ ਡੈਡੀ।
ਚੰਗਾ ਭਾਈ, ਜਿਉਂਦੇ ਵਸਦੇ ਰਹੋ।
ਮੇਰੀ ਗੱਲ ਸੁਣੋ, ਹੁਣ ਘਰੇ ਤਾਂ ਜਾ ਰਹੇ ਹਾਂ, ਦੇਖੀ ਆ ਬਾਜ਼ਾਰ ਦੇ ਵਿੱਚੋਂ ਆਪਾਂ ਕੁਛ ਖਾਣਾ ਹੀ ਹੈ, ਭੁੱਖ ਵੀ ਲੱਗ ਰਹੀ ਹੈ।
ਉਹ ਫਿਰਦੇ ਤਾਂ ਆਪਾਂ ਹੁਣ ਸ਼ਹਿਰ ਤੋਂ ਬਾਹਰ ਆ, ਬਾਜ਼ਾਰ 'ਚ ਕਿੱਧਰ ਗੱਡੀ ਵੜੇਗੀ ਯਾਰ, ਕੱਲ ਨੂੰ ਘਰੇ ਲਿਆ ਦੂੰਗਾ।
ਐਂ ਕਾਹਤੋਂ ਕਰਦੇ ਹੋਗੇ? ਹੁਣ ਕੁਛ ਬਾਹਰ ਖਾਣ ਦਾ ਜੀ ਕਰਦਾ ਵੀ ਆਪ ਵੀ ਬਾਹਰ ਹੋਵਾਂ, ਨਾਲੇ ਸਾਰਾ ਦਿਨ ਘਰੇ ਜਾ ਕੇ ਕੰਮ ਧੰਦੇ ਨਹੀਂ ਮੇਰੇ ਤਾਂ ਨਿਬੜਨੇ ਹੈਗੇ।
ਅੱਛਾ ਖਾਣੇ ਨੇ, ਚੱਲ ਦੇਖ ਲੈ ਭਾਈ ਫਿਰ ਬਾਜ਼ਾਰ ਵੀ ਦੀ ਗੱਲ ਨਾ। ਮੈਂ ਤਾਂ ਮੈਨੂੰ ਤਾਂ ਇਹਦੀ ਹੱਥਾਂ ਦਾ ਟਾਈਮ ਹੈ, ਟ੍ਰੈਫਿਕ ਬਹੁਤ ਹੈ ਬਾਜ਼ਾਰ 'ਚ ਯਾਰ।
ਹਮ, ਕੁਛ ਨਹੀਂ ਹੁੰਦਾ ਹੈਗਾ, ਉੱਥੇ ਨੇੜੇ ਤੇੜੇ ਕਿਤੇ ਪਾਰਕਿੰਗ ਦੇ ਵਿੱਚ ਗੱਡੀ ਲਾ ਦਾਂਗੇ, ਜਾ ਕੇ ਖਾ ਆਵਾਂਗੇ।
ਹੂੰ ਚੱਲ ਐਂ ਕਰ ਲੈ।
ਹੋਰ
ਫੋਨ ਵੱਜ ਗਿਆ ਯਾਰ।
ਹੁਣ ਕਿਹਦਾ ਆ ਗਿਆ ਫੋਨ?
ਹਾਂ ਮਾਂ ਠੀਕ ਹੈ, ਆ ਗਿਆ।
ਕੀ ਹੋ ਗਿਆ?
ਮਾਂ ਕਹਿੰਦੀ ਜੋ ਸਿਹਤ ਜ਼ਿਆਦਾ ਡਾਊਨ ਹੈ, ਛੇਤੀ ਘਰੇ ਆਓ।
ਇਹੋ ਜਿਹਾ ਕੀ ਹੋ ਗਿਆ ਜਿਹੜਾ ਦੋ ਦਿਨਾਂ ਦੇ ਵਿੱਚ ਮਾਂ ਇੰਨੀ ਬਿਮਾਰ ਹੋ ਗਈ?
ਬਸ ਜੀ ਜੂ ਨਹੀਂ ਲੱਗਿਆ ਉਹਦਾ ਭਾਈ, ਕੈਮਰਾ ਬੰਦ ਕਰ ਦੇ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਤੁਸੀਂ? ਕੀ ਹੋ ਗਿਆ ਤੁਹਾਨੂੰ?
ਠੀਕ ਆ, ਮੈਨੂੰ ਕੀ ਹੋਣਾ ਤੀ?
ਨਾਲੇ ਤਾਂ ਤੁਸੀਂ ਨੇ ਫੋਨ ਕਰਕੇ ਬੁਲਾਇਆ, ਕਹਿੰਦੇ ਮੈਂ ਤਾਂ ਬਾਹਲੀ ਜ਼ਿਆਦਾ ਡਾਊਨ ਆਂਗੀ।
ਲੈ ਤੇਰੇ ਸਾਹਮਣੇ ਆ, ਮੈਂ ਤਾਂ ਦੇਖ ਲੈ ਭਾਈ।
ਫਿਰ ਤੁਸੀਂ ਐਵੇਂ
ਹਾਂ, ਫਿਰ ਤਾਂ ਫੋਨ ਤੇ ਤਾਂ ਕਿਹਾ ਸੀ ਮੈਂ ਜ਼ਿਆਦਾ ਉਹ ਸਰੀਰ ਤੰਗ ਹੋ ਰਿਹਾ ਭਾਈ, ਮੇਰਾ ਬਲੱਡ ਘਟ ਗਿਆ ਫਲਾਣਾ, ਹੁਣ ਫਿਰ ਤੂੰ ਚੰਗੀ ਭਲੀ ਹੋ ਗਈ।
ਉਹ ਤਾਂ ਮੈਂ ਜਾਣ ਕੇ ਕਹਿਤਾ ਸੀ, ਫਿਰ ਮੇਰਾ ਜੀ ਨਹੀਂ ਲੱਗਦਾ ਸੀ ਇਕੱਲੀ ਦਾ ਘਰੇ।
ਲੈ
ਲੈ ਮਾਂ, ਫਿਰ ਐਂ ਕਾਹਤੋਂ ਤੁਸੀਂ ਸਾਨੂੰ ਬਿਪਤਾ 'ਚ ਪਾਇਆ? ਅਸੀਂ ਇੰਨੀ ਕਾਹਲੀ ਕਾਹਲੀ ਆਏ, ਜੇ ਭਲਾ ਅਸੀਂ ਰਸਤੇ ਦੇ ਵਿੱਚ ਸਾਨੂੰ ਕੁਛ ਹੋ ਜਾਂਦਾ? ਇਹਨਾਂ ਨੇ ਤਾਂ ਗੱਡੀ ਵੀ ਪੂਰੀ ਫੁੱਲ ਸਪੀਡ ਤੇ ਰੱਖੀ ਹੈ।
ਨਾ ਐ ਕੀ ਹੋ ਜਾਂਦਾ ਸੋਨੂੰ, ਕੀ ਗੱਲ ਆ? ਕੁਛ ਹੋਣਾ ਉੱਤੀ ਪਿਆ ਐ, ਹੱਦ ਕਰਦੀ ਆਂ ਤੂੰ ਤਾਂ ਜਮੀ।
ਉਹ ਗੱਲ ਉਹ ਨਹੀਂ ਹੈਗੀ ਮਾਂ, ਜੀ ਨਹੀਂ ਲੱਗਦਾ ਤੇ ਬਿਮਾਰ ਆ, ਇਹ ਚੀਜ਼ 'ਚ ਫਰਕ ਹੈ।
ਫਿਰ ਹੋਈ ਜਾਵੇ ਫਰਕ ਭਾਈ, ਉਹ ਮੇਰੀ ਕੋਈ ਗੱਲ ਸੁਣਦਾ ਨਹੀਂ ਜਦੋਂ ਮੈਂ ਹਾਂ ਹੀ ਕਹਿਤਾ ਫਿਰ।
ਲੈ ਮਾਂ, ਆਉਣਾ ਤਾਂ ਮੁੜ ਕੇ ਅਸੀਂ ਇੱਥੇ ਹੀ ਸੀ, ਜਦੋਂ ਅਸੀਂ ਉੱਥੋਂ ਹੁਣ ਪੇਕਿਆਂ ਤੋਂ ਚੱਲ ਪਈ ਸੀ। ਮੈਂ ਮੈਂ ਕਿਹੜਾ ਕਿਤੇ ਰਸਤੇ 'ਚ ਰੁਕਣ ਲੱਗੀ ਸੀਗੀ।
ਉਹ ਤਾਂ ਮੈਨੂੰ ਪਤਾ ਹੀ ਐ ਵੀ ਆਉਣਾ ਤਾਂ ਇੱਥੇ ਹੀ ਐ, ਫਿਰ ਜੇ ਐਡਾ ਫਿਕਰ ਤੀ ਜਾਂਦੀ ਉਹ ਨਾ।
ਇੱਕ ਦੋ ਦਿਨ ਹੀ ਗਈ ਆਂ ਮਾਂ, ਤੁਸੀਂ ਦੂਜੇ ਦਿਨ ਤਾਂ ਇਹਨਾਂ ਨੂੰ ਭੇਜਤਾ ਲੈ ਕੇ ਆਉਣ ਲਈ। ਪਤਾ ਨਹੀਂ ਐਡੀ ਕੀ ਕਾਹਲੀ ਪੈ ਜਾਂਦੀ ਹੈਗੀ।
ਕਿ ਫੇਰ ਕੀ ਹੋ ਗਿਆ, ਰਹਿਣਾ ਤਾਂ ਉਰੀ ਆ ਹੁਣ, ਐਡੀ ਉੱਥੇ ਹੀ ਨਹੀਂ ਹੋ ਕੇ ਆਈ ਹੈਗੀ,
ਚੱਲ ਆ ਬੈਗ ਚੱਕ ਅੰਦਰ, ਕੱਪੜਾ ਲੀੜਾ ਬਦਲ ਲੈ ਆਪਦਾ।
ਪੇਕਿਓਂ ਐਡੀ ਹੋ ਕੇ ਆਈ ਹੈਗੀ।
ਪੇਕਿਆਂ ਤੋਂ ਤਾਂ ਆਈ ਆਂ ਮਾਂ, ਹੁਣ ਫਿਰ ਵੀ ਉਹ ਮੇਰਾ ਘਰ ਹੈਗਾ। ਹੁਣ ਐਡੀ ਛੇਤੀ ਉੱਥੇ ਹੁਣ ਤਾਂ ਗਈ ਸੀਗੀ ਹਜੇ ਦੋ ਦਿਨ ਪਹਿਲਾਂ।
ਹੁਣ ਤੇਰਾ ਉਹ ਘਰ ਨਹੀਂ ਹੈਗਾ, ਕੁੜੀਆਂ ਦਾ ਅਸਲੀ ਘਰ ਸਹੁਰਾ ਘਰ ਹੀ ਹੁੰਦਾ। ਆਪਦਾ ਬਣਾ ਲੈ ਨਾ, ਐਵੇਂ ਲੋਕਾਂ ਵਾਂਗੂ ਫਿਰਿਆ ਕਰ ਵੀ ਇਹ ਤਾਂ ਕਿਸੇ ਦਾ ਘਰ ਹੈ।
ਲੈ ਮਾਂ, ਚਾਹੇ ਸਹੁਰਾ ਘਰ ਮੇਰਾ ਅਸਲੀ ਘਰ ਹੈਗਾ, ਹੁਣ ਮਾਂ ਬਾਪ ਥੋੜ੍ਹਾ ਭੁੱਲੇ ਜਾ ਸਕਦੇ ਨੇਗੇ।
ਨਾ ਮੈਂ ਕਾਹਦ ਕਹਿੰਦੀ ਆ ਵੀ ਤੂੰ ਮਾਂ ਬਾਪ ਭੁੱਲ ਜਾ, ਭੁੱਲਣ ਨੂੰ ਤਾਂ ਮੈਂ ਆਖਿਆ ਹੀ ਨਹੀਂ।
ਗੱਲਾਂ ਤਾਂ ਫਿਰ ਤੁਸੀਂ ਉਹੋ ਜਿਹੀਆਂ ਹੀ ਕਰਦੇ ਹੋਗੇ ਵੀ ਉਹ।
ਕੋਈ ਉਹੀ ਜਿਹੀਆਂ ਗੱਲਾਂ ਨਹੀਂ ਕਰਦੀ, ਮੈਂ ਤਾਂ ਸਿਰਫ ਇਹ ਕਿਹਾ ਵੀ ਭਾਈ ਆਪਦਾ ਘਰ ਸਮਝ ਲੈ ਹੁਣ ਇਹਨੂੰ ਬਸ। ਸੁਣ ਗਈ?
ਆਪਦਾ ਆਪਦਾ ਸਮਝ ਕੇ ਹੀ ਚੱਲੀ ਸੀ ਮਾਂ, ਪਰ ਤੁਸੀਂ ਨਹੀਂ ਆਪਦਾ ਬਣਾ ਰਹੇ ਮੈਨੂੰ।
ਚੱਲ ਚੱਲ ਗਾਹਾਂ ਦੇਖੀ ਹੋਈ ਐ, ਨਾਲੇ ਆਹ ਕੱਪੜੇ ਬਦਲ ਕੇ ਨਾ ਕੰਮ ਕਰ ਲੈ।
ਸਾਰਾ ਦਿਨ ਕੰਮਾਂ ਦਾ ਹੀ ਹੁੰਦਾ ਗਾ, ਨਿਬੇੜ ਨੂੰ ਦੋ ਕੰਮ ਹੀ ਨੇ, ਘੱਟੋ ਘੱਟ ਆ ਕੇ ਕੱਪੜੇ ਤਾਂ ਬਦਲ ਲੈਣ ਦੋ।
ਮੈਂ ਵੀ ਉਹੀ ਕਹਿੰਦੀ ਆ, ਅੰਗਰੇਜ਼ੀ ਨਹੀਂ ਬੋਲੀ ਵੀ ਕਿਤੇ ਹੁਣ ਬਹਿ ਜੇ ਜਾ ਕੇ ਅੰਦਰ, ਪਹਿਲਾਂ ਕੱਪੜੇ ਬਦਲ ਲੈ, ਕੱਪੜੇ ਬਦਲ ਕੇ ਕੰਮ ਕਰ ਲੈ ਆਪਦੇ। ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ। ਕਿਵੇਂ, ਠੀਕ ਹੋ?
ਹਾਂ ਹਾਂ ਭੈਣ ਜੀ, ਠੀਕ ਠਾਕ, ਤੁਸੀਂ ਦੱਸੋ ਕਿਵੇਂ, ਠੀਕ ਹੋ?
ਹਾਂ, ਅਸੀਂ ਤਾਂ ਵਧੀਆ ਠੀਕ ਆਂਗੇ,
ਹੋਰ ਪ੍ਰੀਤ ਠੀਕ ਹੈ, ਨਾਲੇ ਬਿੱਲਾ?
ਸਾਰੇ ਠੀਕ ਨੇ, ਵਧੀਆ। ਤੂੰ ਸੁਣਾ।
ਬਸ ਠੀਕ ਠਾਕ ਭੈਣੇ, ਮੈਂ ਤਾਂ ਠੀਕ ਆ। ਬਸ ਆਹ ਨਾ ਇਹਦੇ ਪ੍ਰੀਤ ਦੇ ਪਿਓ ਦੇ ਨਾ ਹੱਥ ਤੇ ਸੱਟ ਜੀ ਵੱਜੀ ਥੋੜੀ ਜਿਹੀ।
ਕਿਉਂ, ਐ ਕਿਵੇਂ ਵੱਜੀ?
ਉਹ ਬਸ ਖੇਤ ਕੰਮ ਜਾ ਕਰਦਾ ਸੀ, ਉੱਥੋਂ ਮਰਵਾ ਲਿਆ ਆ। ਤੇ ਮੈਂ ਆਖ ਮਾਂ ਚੱਲ ਮੈਂ ਗੱਲ ਕਰਦੀ ਆ, ਨਾਲੇ ਤਾਂ ਖੈਰ ਸੁੱਖ ਦਾ ਪਤਾ ਲੱਗ ਜੂਗਾ, ਨਾਲੇ ਮੈਂ ਪ੍ਰੀਤ ਨੂੰ ਦੱਸ ਦਿੰਨੀ ਆ। ਉਹ ਘਬਰਾਉਣ ਵਾਲੀ ਤਾਂ ਖੈਰ ਕੋਈ ਗੱਲ ਨਹੀਂ। ਤੇ ਊਂ ਪ੍ਰੀਤ ਨੂੰ ਭੈਣ ਜੀ ਤੁਸੀਂ ਦੱਸ ਦਿਓ ਮਾੜਾ ਜਿਹਾ, ਜੇ ਕੋਲੇ ਆ ਤਾਂ ਗੱਲ ਕਰਾ ਦਿਓ।
ਲੈ ਕੋਈ ਗੱਲ ਨਹੀਂ ਭੈਣ ਜੀ, ਇਹਦੇ 'ਚ ਕਿੱਡੀ ਕੁ ਗੱਲ ਹੈ? ਮੇਰੀ ਗੱਲ ਸੁਣ, ਦੱਸ ਤਾਂ ਮੈਂ ਦੇਊਂਗੀ। ਚੱਲ ਐਂ ਤਾਂ ਹੁਣ ਉਹੀ ਗੱਲ ਹੈ, ਖੇਤ ਬੰਨੇ ਜਦੋਂ ਕੰਮ ਕਰਦੇ ਨੇ, ਕਦੇ ਹਰਾ ਵੱਢਦੇ ਤੇ ਦਾਤੀ ਵੱਜ ਗਈ, ਕਹੇ ਕਦੇ ਕੁਛ ਵੱਜ ਗਿਆ, ਐਂ ਤਾਂ ਵੱਜਦੀ ਰਹਿੰਦੀਆਂ ਨੇ ਮਾੜੇ ਮੋਟੇ ਸੱਟਾਂ ਤਾਂ, ਇਹ ਕਿੱਡੀ ਕੁ ਗੱਲ ਹੈ।
ਹਾਂ, ਖੈਰ ਵੱਜੀ ਤਾਂ ਵਾਹਵਾ, ਚੱਲ ਪ੍ਰੀਤ ਨੂੰ ਨਾ ਐ ਦੱਸਿਓ ਵੀ ਵਾਹਵਾ ਵੱਜੀ, ਤੇ ਬਸ ਉਹਨੂੰ ਤਾਂ ਹੀ ਕਹਿ ਦਿਓ ਵੀ ਠੀਕ ਠਾਕ ਹੈ, ਵਧੀਆ, ਵੀ ਕੋਈ ਘਬਰਾਉਣ ਵਾਲੀ ਗੱਲ ਨਹੀਂ। ਚੱਲ ਊਂ ਖੈਰ ਸੁੱਖ ਦਾ ਪਤਾ ਲੱਗ ਜੂ ਮੈਨੂੰ, ਮੇਰੇ ਨਾਲ ਗੱਲ ਕਰ ਲੂਗੀ।
ਕੋਈ ਨਾ ਭੈਣੇ, ਕੋਈ ਨਾ, ਊਂ ਤਾਂ ਠੀਕ ਠਾਕ ਹੈ, ਵਧੀਆ, ਖੈਰ ਸੁੱਖ ਰਾਜੀ ਖੁਸ਼ੀ। ਚੱਲ ਕੋਈ ਨਾ, ਜੇ ਤੂੰ ਕਹਿਨੀ ਆ ਭਾਈ ਤਾਂ ਮੈਂ ਦੱਸ ਦੂੰਗੀ।
ਅੱਛਾ।
ਊਂ ਚੱਲ ਦੱਸਣ ਵਾਲੀ ਐਡੀ ਕੋਈ ਵੱਡੀ ਗੱਲ ਵੀ ਨਹੀਂ, ਸੱਟ ਤਾਂ ਮਾੜੀ ਮੋਟੀ ਵੱਜਦੀ ਓ ਰਹਿੰਦੀ ਐ ਤਾਂ।
ਮੈਂ ਚੱਲ ਕੋਈ ਨਾ ਭੈਣੇ ਦੱਸਦੀ, ਫਿਰ ਐ ਵੀ ਐ ਆਖੂਗੀ ਮੈਨੂੰ ਦੱਸਿਆ ਨੀ ਹੈਗਾ, ਫੇਰ ਉਹ ਆਪਦਾ ਇਹ ਪਿਓ ਦਾ ਫੋਨ ਤੇ ਪਤਾ ਲੈ ਲੂਗੀ, ਚੱਲ ਫੋਨ ਕਰਕੇ ਪੁੱਛ ਲੂਗੀ ਮਾੜਾ ਜਿਹਾ, ਇੰਨੇ ਨਾਲ ਉਹਦਾ ਮਨ ਜਾ ਖੜ ਜੂਗਾ।
ਹਾਂ,
ਤੈਨੂੰ ਪਤਾ ਮਾਂ ਪਿਓ ਨੂੰ ਹੁੰਦਾ ਹੀ ਹੈ ਧੀ ਪੁੱਤ ਦੀ ਉਡੀਕ ਹਨਾ।
ਕੋਈ ਨਾ ਭੈਣੇ, ਕਹਿੰਦੇ ਹੁੰਦੇ ਨੇ ਜੱਟ ਦਾ ਤਾਂ ਜਿੰਨਾ ਚਿਰ ਗਲ ਨਹੀਂ ਵੜਦਾ ਨਾ, ਓਨਾ ਚਿਰ ਕੁਝ ਨਹੀਂ ਹੁੰਦਾ ਹੁੰਦਾ। ਕਹਿ ਦੂੰਗੀ ਮੈਂ, ਲੈ ਲੂਗੀ ਪਤਾ, ਕੋਈ ਗੱਲ ਨਹੀਂ।
ਚੱਲ ਠੀਕ ਹੈ ਭੈਣ ਜੀ, ਚੰਗਾ।
ਚੰਗਾ ਭੈਣੇ, ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ।
ਮੰਮੀ ਦਾ ਫੋਨ ਆਇਆ ਸੀ ਮੇਰੇ ਦਾ?
ਹਾਂ, ਆਇਆ ਸੀ।
ਲੈ ਫਿਰ ਗੱਲ ਤਾਂ ਕਰਾ ਦਿਓ ਮਾਂ।
ਗੱਲ ਕਰਾਉਣ ਨੂੰ ਕੀ ਆ, ਹੁਣ ਮੈਂ ਗੱਲ ਕਰ ਲਈ।
ਮੇਰੀ ਮਾਂ ਆਖਰ ਨੂੰ ਮੈਨੂੰ ਘੱਟੋ ਘੱਟ ਗੱਲ ਤਾਂ ਉਹਨਾਂ ਨਾਲ ਕਰ ਲੈਣ ਦਿਓ।
ਕੀ ਗੱਲ ਤੈਂ ਕੀ ਗੱਲ ਕਰਨੀ ਹੈਗੀ?
ਲੈ ਕਹਿੰਦੇ ਕੀ ਪਤਾ ਉਹਨਾਂ ਨੂੰ ਕੋਈ ਮੇਰੇ ਤੇ ਹੀ ਕੰਮ ਹੋਵੇ, ਮੇਰੇ ਨਾਲ ਗੱਲ ਕਰਨੀ ਹੋਵੇ ਉਹਨਾਂ ਨੇ। ਲਿਆਓ ਮੈਨੂੰ ਫੋਨ ਦੇ ਦਿਓ, ਮੈਂ ਗੱਲ ਕਰ ਲੈਣੀ।
ਜੇ ਉਹਨੇ ਕੋਈ ਗੱਲ ਕਰਨੀ ਹੁੰਦੀ ਨਾ, ਕੰਮ ਹੁੰਦਾ, ਤਾਂ ਉਹ ਮੈਨੂੰ ਦੱਸ ਦਿੰਦੀ। ਉਹਨੇ ਮੈਨੂੰ ਐਂ ਕਿਹਾ ਵੀ ਖੈਰ ਸੁੱਖ ਦਾ ਪਤਾ ਲੈਣਾ ਸੀ ਭੈਣੇ, ਤਾਂ ਕਰਕੇ ਮੈਂ ਫੋਨ ਕਰ ਲਿਆ। ਦੱਸ ਤਾਂ ਉਹਨੂੰ ਭਾਈ ਰਾਜੀ ਖੁਸ਼ੀ ਖੈਰ ਸੁੱਖ ਆਮਨਾ ਚੈਨ ਜਮਾ। ਹੁਣ ਤੂੰ ਫੋਨ ਲਾਏਂਗੀ, ਦੋ ਘੰਟੇ ਫੋਨ ਤੇ ਬੈਠੇਂਗੀ, ਉਹਨੇ ਚਿਰ ਚ ਕੰਮ ਕਰ ਲੈ।
ਦੋ ਘੰਟੇ ਕੀ, ਬਸ ਦੋ ਮਿੰਟ ਦੀ ਗੱਲ ਆ। ਨਾਲੇ ਮਾਂ ਮੈਨੂੰ ਐ ਦੱਸੋ, ਜਦੋਂ ਵੀ ਮੇਰੀ ਪੇਕੇ ਵਾਲੀ ਮਾਂ ਮੈਨੂੰ ਫੋਨ ਕਰਦੀ ਹੈ, ਤੁਸੀਂ ਮੇਰੀ ਗੱਲ ਕਾਹਤੋਂ ਨਹੀਂ ਕਰਵਾਉਂਦੇ? ਉਹਨਾਂ ਨੇ ਮੈਨੂੰ ਕਿੰਨੇ ਵਾਰ ਕਹਿਤਾ ਵੀ ਭਈ ਅਸੀਂ ਰੋਜ਼ ਸਵੇਰੇ ਸ਼ਾਮ ਫੋਨ ਲਾਉਂਦੇ ਆ, ਵੀ ਗੱਲ ਹੀ ਨਹੀਂ ਤੂੰ ਕਰਦੀ ਕਿ ਕੀ ਹੋ ਗਿਆ?
ਨਾ ਕੀ ਗੱਲ ਤੇ ਗੱਲ ਉਹਨਾਂ ਨਾਲ ਕਰਕੇ ਫਿਰ ਤੇਰਾ ਜ਼ਿਆਦੇ ਸੀਨਾ ਚੌੜਾ ਹੋ ਜੂ, ਜ਼ਿਆਦੇ ਤਕੜੀ ਹੋ ਜਾਏਂਗੀ ਤੂੰ। ਕੀ ਕੋਈ ਮਾੜੀ ਪੁੱਠੀ ਮਾਤੀ ਦੇਊ ਤੈਨੂੰ ਉਹ, ਕੋਈ ਅਕਲ ਦੀ ਗੱਲ ਨਹੀਂ ਦੱਸਦੀ ਹੈਗੀ।
ਕਿਆ ਲੈ ਕਹਿੰਦੇ ਮਾੜੀ ਮੱਤ ਤੂੰ। ਕਿਉਂ, ਮੈਂ ਉਹਨਾਂ ਦੀ ਧੀ ਆ, ਮੈਨੂੰ ਕਿਉਂ ਮਾੜਾ ਸਿਖਾਉਣਗੇ ਉਹ?
ਮੈਨੂੰ ਪਤਾ ਹੈ ਵੀ ਤੂੰ ਧੀ ਆ ਉਹਨਾਂ ਦੀ, ਮੈਨੂੰ ਕੋਈ ਮੈਂ ਪਾਗਲ ਨਹੀਂ ਹੈਗੀ।
ਪਰ ਮਾਂ ਪਾਗਲ ਤਾਂ ਉਹ ਵੀ ਨਹੀਂ ਹੈਗੇ ਜਿਨ੍ਹਾਂ ਨੇ ਜੰਮ ਪਾਲ ਕੇ ਮੈਨੂੰ ਐਡਾ ਵੱਡਾ ਕਰਤਾ ਤੇ ਇੱਥੇ ਵਿਆਹ ਕੇ ਤੋਰਤਾ। ਹੁਣ ਜੇ ਤੁਸੀਂ ਉਹਨਾਂ ਨਾਲ ਗੱਲ ਵੀ ਨਹੀਂ ਕਰਾਉਣਗੇ, ਫਿਰ ਉਹ ਕੀ ਸਮਝਣਗੇ?
ਬੱਸ ਕਰਨੀ, ਉਹਨਾਂ ਨੇ ਤਾਂ ਜੰਮ ਪਾਲ ਲਈ, ਕਿਸਮਤ ਮੇਰੀ ਫੁੱਟ ਗਈ ਜਿਹਨੇ ਤੈਨੂੰ ਲਿਆ ਕੇ ਉਰੇ ਬਿਠਾ ਲਿਆ।
ਕਿਉਂ, ਜੇ ਇੰਨੇ ਹੀ ਆ ਫਿਰ ਨਾ ਵਿਆਹ ਕੇ ਲੈ ਕੇ ਆਉਂਦੇ?
ਉਹੀ ਤਾਂ ਗਲਤੀ ਨਹੀਂ ਹੱਥ ਆਉਂਦੀ, ਹੁਣ ਗਲਤੀ ਕਰ ਲਈ, ਵੇਲਾ ਨਹੀਂ ਹੱਥ ਆਉਂਦਾ।
ਫਿਰ ਹੁਣ ਛੱਡ ਦੋ ਜੇ ਤੁਹਾਨੂੰ ਜ਼ਿਆਦਾ ਹੀ ਪਛਤਾਵਾ ਹੋ ਰਿਹਾ ਹੈਗਾ।
ਕੋਈ ਨਾ, ਇਹ ਸ਼ੌਂਕ ਵੀ ਤੇਰਾ ਪੂਰਾ ਹੋ ਜੂ, ਸਮਝ ਗਈ?
ਲੈ ਕਹਿੰਦੇ ਇਹ ਸ਼ੌਂਕ, ਕਿੱਥੇ ਤਾਂ ਮਾਮਾ ਆਪਦੇ ਪੁੱਤ ਦਾ ਘਰ ਬਸਾਉਂਦੀਆਂ ਹੁੰਦੀਆਂ ਨੇ, ਤੁਸੀਂ ਆਪਦੇ ਪੁੱਤ ਦਾ ਘਰ ਪੱਟਣ ਨੂੰ ਫਿਰਦੇ ਹੋਂਗੇ।
ਤੂੰ ਨਾ ਮੇਰੇ ਨਾਲ ਬਾਲਾ ਨਾ ਬੋਲ, ਮੈਂ ਤਾਂ ਬੂਥੇ ਤੇ ਨਾ ਖਾ ਲਈ। ਚੁੱਪ ਕਰਕੇ ਜਾ ਕੇ ਕੰਮ ਕਰ ਲੈ, ਮੇਰੇ ਨਾਲ ਜ਼ਬਾਨ ਜੀ ਨਾ। ਤੂੰ ਜਾਣੀ ਹੈ ਕਿ ਦੇਵਾਂ ਫੋਨ?
ਅਮ
ਜ਼ਬਾਨ ਜੀ ਨਾ ਵਾਲੀ ਲੜਾ ਕੇ ਮੇਰੇ ਨਾਲ ਚੱਲ।
ਪਤਾ ਨਹੀਂ ਕਹਿਰ ਜੀ ਸੱਸ ਹੈ ਮੇਰੀ।
ਕਰਦੀ ਕੀ ਹਾਲ ਹੈ ਚੰਦਰੀ ਚੂਟਲ ਜੀ, ਖੁੱਲੇ ਛੱਡ ਲੂ ਜੂੰਡੇ, ਫਿਰੀ ਜਾਊ ਅੱਲ ਅੱਲ ਕਰਦੀ। ਦੇ ਦੇ ਇਹਨੂੰ ਫੋਨ ਆ ਕੇ ਮਾਂ ਨੂੰ ਫੋਨ ਕਰਨਾ ਮੈਂ। ਮਾਂ ਤੇਰੀ ਗਾਂ ਵਕੀਲ ਲੱਗੀ ਹੋਈ ਹੈ ਨਾ।
ਵਿਆਹ ਜਾਣਾਗਾ, ਸੋਹਣਾ ਜਿਹਾ ਸੂਟ ਕੱਢ ਲੈਣੀ ਹੈਗੀ। ਮੈਂ ਕਹਿੰਦੀ ਆ ਸੂਟ ਤਾਂ ਮੈਂ ਫੇਰ ਹੀ ਕੱਢਦੀ ਆ, ਪਹਿਲਾਂ ਗੋਲਡ ਵਾਲੀ ਜਵੈਲਰੀ ਕੱਢ ਲੈਣੀ ਆ, ਮਸਾਂ ਤਾਂ ਟਾਈਮ ਮਿਲਿਆ ਹੈਗਾ। ਆਹ ਕਿਵੇਂ ਖੁੱਲੀ ਜਿਹੀ ਪਈ ਆ, ਲੋਕਰ ਵੀ ਖੋਲ ਰੱਖਿਆ। ਚੱਲ ਕੋਈ ਨਾ ਛੱਡ, ਮੈਂ ਤਾਂ ਉਹਦੇ ਗਹਿਣੇ ਕੱਢ ਲਾਂ। ਪਤਾ ਨਹੀਂ ਕਿੱਥੇ ਧਰਤੇ ਮੈਂ, ਰੱਖ ਕੇ ਤਾਂ ਮੈਂ ਇੱਥੇ ਹੀ ਗਈ ਸੀ। ਲੈ ਮੈਂ ਕਿੱਥੇ ਰੱਖੇ ਸੀਗੇ? ਆਹੀ ਤਾਂ ਪਰਸ 'ਚ ਪਾਏ ਸੀਗੇ। ਮੇਰਾ ਵੀ ਦਿਮਾਗ ਹੈ ਨਹੀਂਗਾ, ਮੈਨੂੰ ਲੱਗਦਾ ਇਹਦੇ ਵਿੱਚ ਨਾ ਮੈਂ ਪਾਤੇ ਹੋਣ। ਪਾਉਣੇ ਵੀ ਕਿੱਥੇ ਨੇ, ਬਾਹਰਲੀ ਜਿੱਪ 'ਚ ਹੀ ਪਾਉਣੀ ਹੁੰਨੀ ਹੈਗੀ। ਇਹਦੇ ਵਿੱਚ ਵੀ ਨਹੀਂ ਹੈਗੇ, ਇਹਦੇ ਅੰਦਰ ਵਾਲੇ ਐਰ ਜੇ ਮੈਂ ਕਿੱਥੇ ਰੱਖਤੇ? ਇੱਥੇ ਹੀ ਰੱਖਦੀ ਹੁੰਨੀ ਜਾਂ ਇਹਦੇ ਵਿੱਚ ਰੱਖਦੀ? ਮੈਂ ਕਹਿੰਦੀ ਕਿੱਥੇ ਰੱਖ ਸਕਦੀ ਹੈਗੀ? ਮੇਰੇ ਤਾਂ ਯਾਦ ਵੀ ਨਹੀਂ ਹੈਗੇ। ਪਿਛਲੀ ਵਾਰ ਮੈਂ ਪਤਾ ਨਹੀਂ, ਹਾਂ ਜਿੱਥੇ ਤੱਕ ਮੈਨੂੰ ਯਾਦ ਆ ਵੀ ਮੈਂ ਇਹਨਾਂ ਦੋਨਾਂ ਚੋਂ ਇੱਕ ਪਰਸ 'ਚ ਪਾਏ ਸੀਗੇ। ਜਦੋਂ ਮੈਂ ਪੇਕੇ ਗਈ ਹਾਂ ਉਦੋਂ ਇੱਥੇ ਹੀ ਰੱਖ ਕੇ ਗਈ ਹਾਂ। ਨਾਲੇ ਮੈਂ ਤਾਂ ਕਿੰਨਾ ਟਾਈਮ ਹੋ ਗਿਆ ਪਾਏ ਵੀ ਨਹੀਂ ਹੈਗੇ। ਫਿਰ ਐਂ ਕਿੱਥੇ ਜਾ ਸਕਦੇ ਨੇ? ਮੈਨੂੰ ਲੱਗਦਾ ਨਾ ਸ਼ਾਇਦ ਮੰਮੀ ਨੇ ਨਾ ਕੱਢ ਲਈ ਹੁਣ, ਉਹਨਾਂ ਤੋਂ ਹੀ ਪੁੱਛਦੀ ਆਂਗੀ। ਹੋਰ ਤਾਂ ਮੈਨੂੰ ਲੱਗਦਾ ਕਿਤੇ ਜਾਂਦੇ ਨਹੀਂ ਹੈਗੇ, ਕਿਉਂਕਿ ਅਲਮਾਰੀ ਵੀ ਖੁੱਲੀ ਪਈ ਹੈਗੀ। ਚਲ ਮਾਂ ਨੂੰ ਹੀ ਪੁੱਛਦੀ ਆ।
ਵੀ ਰਾਮ ਆਉਂਦਾ, ਇਹਨੂੰ ਇੱਥੇ ਧਰ ਲੈ, ਇੱਥੇ ਐਂ ਧਰ ਲਿਆ ਕਰ, ਐ ਲਮਕਾਈ ਰੱਖਦਾ, ਡੋਲ ਪੈ ਕੇ ਜਾਦੇ ਉਹ ਹੋ ਜਾਊਗਾ। ਸੋਜਾ ਤਾਂ ਪਹਿਲੀ ਨਹੀਂ ਉਤਰਦਾ ਹੈਗਾ।
ਕੁਛ ਕੁਛ ਨਹੀਂ ਹੁੰਦਾ, ਤੂੰ ਤਾਂ ਉਹੀ ਕਰੀ ਜੰਨੀ ਐ। ਹੈਂ ਐ ਹੁਣ ਸੁੱਤੇ ਪਏ ਦਾ ਵੀ ਹੱਲ ਚੱਲ ਜਾਂਦਾ, ਉਹਰਾ ਪਰਾ ਹੱਥ ਵੱਜਦਾ।
ਹੋਰ
ਐ ਹੁਣ ਇੱਕ ਥਾਂ ਹੀ ਕਿਵੇਂ ਟਿਕਾ ਕੇ ਰੱਖੂ ਬੰਦਾ?
ਚੱਲ ਜਿੰਨਾ ਚਿਰ ਜਾਗਦਾ ਉਹਨਾਂ ਚਿਰ ਤਾਂ ਟਕਿਆਈ ਰੱਖ, ਇੰਨੇ ਨਾਲ ਹੀ ਬਚਤ ਰਹਿੰਦੀ ਹੈ ਮਾੜੀ ਮੋਟੀ, ਰਾਮ ਆ ਜਾਊਗਾ ਛੇਤੀ।
ਓਏ ਚੱਲ ਇਹ ਤਾਂ ਆਜੂ ਆਰਾਮ। ਉਹ ਜਵਾਕ ਜੇ ਨੂੰ ਕਹਿ ਦੇ ਫੋਨ ਕਰਕੇ, ਭੈਣ ਨੂੰ ਕਹਿ ਦੇ ਛੇਕੜ।
ਕਹਿੰਦੇ ਭਾਈ ਇਹਨੂੰ ਤੋਰ ਦੇ, ਕਹਿੰਦੇ ਤੇ ਮਾਮੇ ਦੇ ਸੱਟ ਵੱਜੀ ਹੱਥ ਤੇ।
ਕੋਈ ਨਾ, ਮੈਂ ਕਹੀ ਨਹੀਂ ਆਗੀ। ਹੁਣ ਖੇਤੀ ਬਾਤੀ ਦਾ ਵੀ ਕੰਮ ਧੰਦਾ ਦੇਖਣਾ, ਹੁਣ ਤਾਂ ਇੱਥੋਂ ਕਿੱਥੇ ਇੱਕ ਹੱਥ ਨਾਲੇ ਤਾਂ ਨਹੀਂ ਪਤਾ ਪੰਦਰਾਂ ਦਿਨ ਨਾ ਆਰਾਮ ਆਵੇ ਤੇ ਮਹੀਨਾ ਨਾ ਆਰਾਮ ਆਵੇ, ਜਮਾ ਠੀਕ ਹੋਊ ਫੇਰ ਕਹੀ ਕਹਾੜੀ ਦਾ ਕੰਮ ਹੋਊ ਤਾਂ ਇੱਥੋਂ। ਕੋਈ ਨਾ, ਉਹਨੂੰ ਤਾਂ ਮੈਂ ਫੋਨ ਕਰ ਦਿੰਨੀ ਆਗੀ, ਕਹਿ ਦਿੰਨੀ ਆ ਵੀ ਭਾਈ ਆਜ ਅੱਜ ਸਵੇਰ ਚ ਹੀ ਹੁਣ ਤੂੰ।
ਹੁਣ ਆਹ ਕਈ ਦਿਨ ਹੋ ਗਿਆ, ਪ- ਪਸ਼ੂ ਵੀ ਭੁੱਖੇ ਮਰੀ ਜਾਂਦੇ ਨੇ, ਹਰਾ ਨਹੀਂ ਵੱਢਿਆ ਜਾਂਦਾ ਇੱਕ ਹੱਥ ਨਾਲ ਹੈ।
ਹੋਰ ਹਰਾ ਤਾਂ ਮੈਂ ਤੈਨੂੰ ਕਿਹਾ ਤਾਂ ਸੀਗਾ, ਮੈਂ ਕਿਹਾ ਮੈਂ ਵਗ ਚੱਲਦੀ ਆ ਨਾਲ, ਮੈਂ ਆਪੇ ਵੱਢ ਲੂੰਗੀ, ਆਪੇ ਭਰੀ ਬੰਨ ਲੂੰਗੀ, ਚੱਲ ਲੈ ਆਉਂਗੀ। ਹੁਣ ਸੰਨੀ ਤੈਨੂੰ ਪਤਾ ਖਾਂਦੀਆਂ ਨਹੀਂ ਹੈਗੀਆਂ, ਖੁਰਲੀ ਚ ਭਜਾਈ ਫਿਰਦੀਆਂ ਨੇ, ਨਹੀਂ ਤਾਂ ਦੁੱਗਣਾ ਤਾਂ ਦਾਣੇ ਦਾ ਖਰਚਾ ਹੈਗਾ, ਨਾਲੇ ਖਾਂਦੀਆਂ ਨਹੀਂ, ਰੱਜਦੀਆਂ ਨਹੀਂ।
ਮੇਰੇ ਤਾਂ ਵੱਜੀ ਆ, ਹੁਣ ਤੂੰ ਵੀ ਅਮ, ਉੱਥੇ ਗੱਟੇ ਨੂੰ ਮਸਵਾ ਲੇਂਗੀ। ਉਹ ਬੱਟ ਤੈਨੂੰ ਪਤਾ ਕਿੱਲੀ ਤਿਲਕਣਾ ਤੇ ਚੀਕਣੀ ਮਿੱਟੀ ਐ ਨਰੀ, ਉੱਥੋਂ ਹੀ ਤਾਂ ਤਿਲਕਿਆ ਪੈਰ ਜਿੱਥੇ ਠੋਕਿਆ ਇਹ ਜਾ ਕੇ ਵੱਜੀ ਸਾਰੇ ਜ਼ੋਰ ਦੀ ਥੇੜੀ ਧਰਤੀ ਨਾਲ।
ਕੋਈ ਨਾ, ਖਬਰ ਕਿਵੇਂ ਤਿਲਕ ਗਿਆ, ਰੋਜ਼ ਹੀ ਜਾਂਦਾ ਸੀਗਾ, ਉਹੀ ਮੂੰਹ ਤਾਹਾਂ ਚੱਕ ਲੈਂਦਾ ਇੱਕ ਤਾਂ ਦੇਖਦਾ ਤਾਂ ਹੈ ਨਹੀਂ,
ਹੋਰ ਆ ਮੂੰਹ ਤਾਂ ਹਾਂ ਚੱਕਣ ਨੂੰ ਮੈਂ ਕਮਲਾ, ਕਮਾਲ ਕਰੀ ਜਾਂਦੀ ਤੂੰ।
ਝਾਕਦਾ ਤਾਂ ਹੈ ਨਹੀਂਗਾ ਥੱਲੇ।
ਕਿਸੇ ਦਾ ਜੀ ਕਰਦਾ ਵੀ ਮੇਰੇ ਸੱਟ ਵੱਜੇ?
ਕਾਹਨੂੰ ਅੱਧੀਆਂ ਕਿਤਾਬ ਦੇ ਆਪ ਹੀ ਖਾਂਦੇ ਹੋਗੇ। ਚੱਲ ਫਿਰ ਹੁਣ ਰੋਟੀ ਮੈਂ ਐਂ ਕਰਦੀ ਆਂਗੀ, ਆ ਚੂਰੀ ਜੀ ਕੁੱਟ ਕੇ ਦੇ ਦਿੰਨੀ ਆਂਗੀ, ਹਨਾ, ਚੂਰੀ ਜੀ ਆ ਖਾ ਲਈ ਚਮਚੇ ਨਾਲ ਇੱਕ ਹੱਥ ਨਾਲ, ਤੇ ਟੁੱਟਦੀ ਤਾਂ ਹੈ ਨਹੀਂ ਆ ਇੱਕ ਹੱਥ ਨਾਲ।
ਹੋਰ ਤੂੰ ਮੂੰਹ 'ਚ ਬੁਰਕੀਆਂ ਪਾਵੇਂਗੀ, ਸੇਕੜ ਚੂਰੀ ਕੁੱਟ ਦੇ, ਖਾ ਲੂੰ ਚਮਚੇ ਨਾਲ ਖਾ ਲੂੰ ਮੈਂ ਤਾਂ ਤੇਰਾ।
ਵੇ ਆਪਦੇ ਹੱਥ ਨਾਲ ਬੰਦਾ ਰੱਜ ਲੈਂਦਾ, ਚੂਰੀ ਕੁੱਟ ਦਿੰਨੀ ਆ ਮੂੰਗੀ ਦੀ ਦਾਲ 'ਚ ਤੇ ਚਮਚੇ ਨਾਲ ਖਾ ਲਈ, ਰੱਜ ਤਾਂ ਲਵੇਂਗਾ।
ਕੁੜੀ ਨੂੰ ਤਾਂ ਨੀ ਦੱਸਿਆ?
ਕਰਿਆ ਸੀਗਾ ਫੋਨ, ਉਹਦੀ ਸੱਸ ਨੂੰ ਦੱਸਿਆ ਸੀਗਾ ਮੈਂ, ਫੋਨ ਤਾਂ ਉਹਦਾ ਆਇਆ ਨਹੀਂ ਹੈਗਾ ਦੁਬਾਰੇ।
ਹੂੰ।
ਉਹ ਕਹਿੰਦੀ ਸੀ ਮੈਂ ਦੱਸ ਦੂੰਗੀ। ਚਲ ਮੈਂ ਕਿਹਾ ਉਹਨੂੰ ਇੰਨਾ ਵੀ ਨਾ ਦੱਸੀ, ਘਬਰਾਉਣ ਵਾਲੀ ਤਾਂ ਕੋਈ ਗੱਲ ਨਹੀਂ, ਚਲ ਫੋਨ ਤੇ ਖੈਰ ਸੁੱਖ ਪੁੱਛ ਲੂਗੀ, ਪਤਾ ਸਤਾ ਲੈ ਲੂਗੀ। ਉਹ ਆਂਹਦੀ ਸੀ ਕੋਈ ਨਾ, ਕਹਿੰਦੀ ਮੈਂ ਕਹਿ ਦੂੰਗੀ।
ਉਹ ਤਾਂ ਤੂੰ ਹੋਰ ਸੁਣ ਲੈ ਲੈ ਤੇ ਮੈਨੂੰ ਕਹਿੰਦਾ ਐ ਕਰੀ, ਕਹਿੰਦਾ ਇੱਕ ਦੋ ਵਾਰੀ ਹੋਰ ਆ ਜੀ, ਰੁਪਈਆ ਸਾਢੇ ਤਿੰਨ ਸੌ ਲੈ ਲੈਂਦਾ ਕੇਰਾਂ ਵਾਰੀ ਦਾ।
ਹੂੰ।
ਬਈ ਮੈਂ ਤਾਂ ਨਹੀਂ ਜਾਂਦਾ ਹੁਣ, ਐਵੇਂ ਉਂਗਲਾਂ ਮਸੋੜੀ ਜਾਂਦਾ ਬਿਨਾਂ ਗੱਲ ਤੋਂ। ਠੀਕ ਆ ਹੁਣ ਬਸ।
ਹੋਰ ਕਾਹਨੂੰ ਨਹੀਂ ਜਾਂਦਾ, ਐਂ ਥੋੜ੍ਹਾ ਹੀ ਆਰਾਮ ਆਉਂਦਾ ਘਰੇ ਬੈਠੇ ਤਾਂ ਡਾਕਟਰ ਬੌਲੇ ਹੀ ਨੇਗੇ ਜਿਹੜੇ ਐਂ ਕਹਿੰਦੇ ਨੇ ਵੀ ਵਾਰ-ਵਾਰ ਆ ਜੀ, ਆਪਦੀ ਘਰੇ ਬੈਦਗੀਆਂ ਘੋਟਣ ਲੱਗ ਜਾਂਦੇ ਨੇਗੇ। ਜੇ ਮਾੜਾ ਮੋਟਾ ਫਰਕ ਧਰਕ ਰਹਿ ਗਿਆ, ਉਨਾ ਹੀ ਦੁੱਖ ਹੋ ਜੂ ਦੁਬਾਰੇ।
ਉਹ ਕਾਂ ਨੂੰ ਆ ਦਵਾਈ ਨਹੀਂ ਹੁੰਦੀ, ਉਹ ਕਿਹੜੀ ਵੱਜਦੀ ਐ ਸੱਟ ਜੀਤ ਲਾਉਂਦੇ ਨੇ ਜਿਹੜੀ।
ਮੂੰਹ ਜੀ
ਹਾਂ, ਉਹ ਲਿਆਇਆ ਮੈਂ ਤਾਂ ਟੂਪ ਜੀ, ਉਹ ਪਈ ਅੰਦਰ, ਉਹ ਮਸਲ ਲਿਆ ਕਰਾਂ ਇੱਕ ਦੋ ਵਾਰੀ, ਇਹ ਦੋ ਤਿੰਨ ਦਿਨਾਂ 'ਚ ਸੈੱਟ ਹੋ ਜੂ ਜਮਾ।
ਐਂ ਕੋਈ ਨਹੀਂ ਹੁੰਦਾ ਹੈਗਾ ਆਪਦੇ ਆਪ ਦੋ ਤਿੰਨ ਦਿਨਾਂ ਚ ਸੈੱਟ। ਜੇ ਡਾਕਟਰ ਨੇ ਸੰਗਾ ਤਿੰਨ ਵਾਰੀ ਕਿਹਾ ਤਾਂ ਚਾਰ ਵਾਰੀ ਜਾਈ, ਵਧੀਆ ਆਰਾਮ ਤਾਂ ਆ ਜੇ ਦਾਦੇ ਵਾਂਗੂ ਦਾ ਕਜੀ ਆ। ਪੈਸੇ ਦਾ ਕੀ ਹੈ, ਪੈਸਾ ਹੱਥਾਂ ਦੀ ਮੈਲ ਹੈ, ਆਰਾਮ ਆ ਜੂ। ਉਹ ਅੰਗ ਪੈਰ ਚ ਜੇ ਮਾੜਾ ਮੋਟਾ ਫਰਕ ਧਰਕ ਰਹਿ ਜੇ ਫਿਰ ਲੋਟ ਨਹੀਂ ਆਉਂਦਾ ਸਾਰੀ ਉਮਰ।
ਜਿਵੇਂ ਜੇ ਉਹ ਕਰਾਉਂਦਾ ਉਵੇਂ ਤਾਂ ਮੈਂ ਸਿੱਖ ਗਿਆ। ਉਹ ਤਾਂ ਰੱਸੀ ਜੀ ਫੜਾ ਕੇ ਕਿਤੇ ਤਹਾਂ ਕਿਤੇ ਢਹਾਂ ਕਹਿੰਦਾ ਬੈਠ।
ਐ ਹਲਿਆ ਲੈ ਹੁਣ ਇਹਨੂੰ
ਓਏ ਓਏ ਹੋ, ਐ ਨਹੀਂ ਕੁਛ ਹੁੰਦਾ। ਓਏ ਇਹ ਵੱਢਿਆ ਤਾਂ ਨਹੀਂ ਗਿਆ, ਠੋਕਿਆ ਹੈ।
ਤਾਂ ਤਾਂ
ਉਹ ਤੂੰ ਸੱਟ ਮੇਰੇ ਵੱਜੀ ਐ ਤੇ ਦਰਦ ਤੈਨੂੰ ਹੋਈ ਜਾਂਦਾ, ਮੈਨੂੰ ਐ ਸਮਝ ਆਉਂਦੀ।
ਚੱਲ ਬਹਿ ਜਾ, ਚੂਰੀ ਕੁੱਟ ਕੇ ਲਿਆਉਣੀ ਆ, ਰੋਟੀ ਖਾ ਲੈ।
ਲਿਆ ਜੇ ਚੂਰਾ ਕੁੱਟਿਆ ਜਾਊ ਤੇਥੋਂ, ਨਹੀਂ ਫੜਾ ਦੇ ਹੱਥ ਨਾਲ ਤੋੜ ਕੇ ਬੁਰਕੀਆਂ ਖਾ ਲੂੰ, ਐਡੀ ਕਿੱਡੀ ਗੱਲਬਾਤ।
ਅਲਮਾਰੀ ਅੰਦਰ ਖੁੱਲੀ ਪਈ ਤੀ, ਨਾਲੇ ਮੈਂ ਤਾਂ ਜਾਂਦੇ ਹੋਏ ਅਲਮਾਰੀ ਲਾ ਕੇ ਗਈ ਆ, ਚਾਬੀ ਉੱਪਰ ਰੱਖ ਕੇ ਗਈ ਆ।
ਉਹ ਅਲਮਾਰੀ ਤਾਂ ਮੈਂ ਖੋਲੀ ਸੀ, ਲਾਇਸੈਂਸ ਕੱਢਿਆ ਜੀ, ਅਹ ਕੱਢਿਆ ਸੀ ਉਹ ਚੋਂ।
ਬਸ ਸੁਣ ਲਿਆ ਹੁਣ?
ਫਿਰ ਮਾਂ, ਮੈਂ ਕਿਹੜਾ ਤੁਹਾਡੇ ਤੇ ਇਲਜ਼ਾਮ ਲਾਉਣੇ, ਤੁਸੀਂ ਤਾਂ ਉਹੀ ਗੁੱਸਾ ਕਰੀ ਜਾਂਦੇ ਹੋਗੇ।
ਆਹੋ, ਮੇਰਾ ਦਿਮਾਗ ਹੱਲਿਆ ਹੋਇਆ ਨਾ।
ਉਹ ਤੂੰ ਹੀ ਪ੍ਰੀਤ ਧਰ ਕੇ ਭੁੱਲ ਗਈ ਉਵੇਂ ਕਿਤੇ, ਧਿਆਨ ਨਾਲ ਯਾਦ ਕਰ, ਕੋਈ ਨਹੀਂ ਯਾਦ ਆ ਜਾਊਗਾ, ਗੱਲ ਖਤਮ।
ਕਿੱਥੇ ਨਹੀਂ ਰੱਖੇ ਸੀ।
ਬਸ ਕਿਤੇ ਨਹੀਂ ਭੁੱਲੀ, ਮੈਂ ਤੈਨੂੰ ਸਿੱਧੀ ਗੱਲ ਦੱਸੀ, ਸੌ ਦੀ ਇੱਕ ਸੁਣਾਤੀ ਵੀ ਇਹ ਆਪਦੇ ਪੇਕੀ ਫੜਾ ਕੇ ਆਈ ਬਸ।
ਉਹ ਖੜ ਵੀ ਜਾਵਾਂ, ਛੱਡ ਵੀ ਦੇ। ਆ ਊਂ ਹੀ ਖੜਾ ਕਹੀਏ ਪੇਕੇ ਧੱਕੇ ਨਾਲ, ਤੂੰ ਇਲਜ਼ਾਮ ਲਾਈ ਨਹੀਂ ਫਿਰ ਇਹ ਤੇ ਬਈ ਇਹਨੂੰ ਨਹੀਂ ਗੁੱਸਾ ਆਊਗਾ ਹੁਣ?
ਆਈ ਜਾਵੇ ਫਿਰ ਗੁੱਸਾ, ਮੈਂ ਕੀ ਡਰਦੀ ਆ ਇਹ ਤੋਂ।
ਚੱਲ ਉੱਥੇ ਭਾਲਦੇ ਆਪਾਂ, ਅੰਦਰ ਆ ਜਾ। ਆ ਊਂ ਹੀ ਸਿਰ ਤੇ ਚੱਕ ਲੈਂਦੇ ਨੇ ਸਾਰਾ ਘਰ।
ਭਾਲ ਲੈ ਹੁਣ ਤਾਂ ਥਿਆ ਗਏ ਤੈਨੂੰ ਕਾਂਟੇ।
ਉਹ ਕੀ ਹੋ ਗਿਆ ਤੈਨੂੰ? ਹੈਂ?
ਕੁਛ ਨਹੀਂ ਮਾਮਾ ਜੀ।
ਕੀ ਹੋ ਗਿਆ ਪੁੱਤ?
ਪਤਾ ਨਹੀਂ ਕੋਲਾ ਤਾਂ ਡਰ ਕੇ ਉੱਠ ਖੜਿਆ ਕਿ ਸੁਪਨਾ ਆ ਗਿਆ ਸੀ ਕੋਈ।
ਹਾਂ, ਸੁਪਨਾ ਆਇਆ ਸੀ ਜੀ।
ਸੁਪਨਾ ਆ ਗਿਆ? ਓਹੋ,
ਉਹ ਉਹ ਐਂ ਲੱਗਦਾ ਜਿਵੇਂ ਭੈਣ ਠੀਕ ਨਹੀਂ ਹੁੰਦੀ ਹੈਗੀ ਉੱਥੇ ਸਹੁਰੇ ਆਪਦੇ।
ਮੂੰਹ ਮਰ ਮਰ ਜਾ, ਦੇਖ ਲੈ ਪਿਆ ਉਰੇ ਐ, ਸੁਰਤ ਭੈਣ ਚ ਪਈ ਐ। ਪੁੱਤ ਵਧੀਆ ਠੀਕ ਠਾਕ ਐ, ਤੂੰ ਨਾ ਦਿਮਾਗ ਤੇ ਬੋਝ ਪਾ, ਵਧੀਆ ਕਰਦੇ ਘਰੇ।
ਮੈਂ ਮੈਂ ਭੈਣ ਨੂੰ ਮਿਲ ਕੇ ਆਉਣਾ ਮਾਮੀ।
ਕੋਈ ਨਾ ਪੁੱਤ, ਵਗ ਜੂਗਾ ਤੇਰਾ ਮਾਮਾ, ਵਗ ਜੂਗਾ। ਤੂੰ ਨਾਲ ਜਾਣਾ ਹੈ ਤੂੰ ਵਗ ਜੀ।
ਓਏ ਸੁਪਨੇ ਦੇ ਵਿੱਚ ਮਾੜਾ ਮੋਟਾ ਆਪਾਂ ਦਿਨੇ ਜਿਹੜੀ ਕੋਈ ਗੱਲ ਯਾਦ ਕਰ ਲੈਂਦੇ ਹਾਂ, ਉਹੀ ਦਿਮਾਗ 'ਚ ਰਹਿ ਜਾਂਦੀ ਹੈ, ਉਹੀ ਰੀਲ ਸੁਪਨੇ 'ਚ ਚੱਲ ਪੈਂਦੀ ਹੈ। ਸੁਪਨੇ ਕਦੇ ਸੱਚ ਹੋਏ ਨੇ ਭਾਈ? ਤੂੰ ਤਾਂ ਊਂ ਹੀ ਡਰੀ ਜਾਂਦਾ।
ਮੈਨੂੰ ਦਿਨੇ ਵੀ ਐਂ ਲੱਗਦਾ ਰਹਿੰਦਾ ਜਿਵੇਂ ਭੈਣ ਉੱਥੇ ਠੀਕ ਨਹੀਂ ਹੈਗੀ, ਉਹਨੂੰ ਤੰਗ ਕਰਦੇ ਨੇ। ਇੱਕ ਵਾਰ ਮਿਲ ਕੇ ਆਉਣਾ ਮੈਂ ਭੈਣ ਨੂੰ, ਸਵੇਰੇ ਮਿਲ ਕੇ ਆਊਂ ਮੈਂ ਤਾਂ।
ਓ ਨਹੀਂ,
ਉਹ ਕੋਈ ਨਹੀਂ, ਮਿਲਿਆ ਲਿਆਵਾਂਗੇ ਤੈਨੂੰ, ਕਿਉਂ ਜਿੱਦ ਕਰਦਾ ਹੈ?
ਕੋਈ ਨਾ ਪੁੱਤ, ਜਾਈ ਆ, ਦਿਮਾਗ ਤੋਂ ਨਾ ਬੋਝ ਲਾ ਦੇ, ਠੀਕ ਹੈ? ਇੱਕ ਤਾਂ ਤੂੰ ਆਇਆ ਕਈ ਦਿਨਾਂ ਤੋਂ ਆ ਪਿੰਡ ਜਾ ਕੇ, ਤੈਨੂੰ ਆ ਕੇ ਉਰੇ ਉਹੀ ਓਪਰਾ ਜਿਹਾ ਲੱਗਣ ਲੱਗ ਗਿਆ। ਮੇਰੀ ਗੱਲ ਸੁਣ, ਚਾਹ ਦੀ ਘੁੱਟ ਕਰਕੇ ਲਿਆਵਾਂ ਪੁੱਤ? ਚਾਹ ਪੀ ਲੈ।
ਨਾ ਨਾ ਮੰਮੀ।
ਲਿਆ ਦਿੰਨੀ ਆ, ਪਾਣੀ ਲਿਆਵਾਂ ਫਿਰ? ਨਿੱਘਾ ਜਿਹਾ ਪਾਣੀ ਪੀ ਲੈ।
ਹਾਂ, ਪਾਣੀ ਪੀ ਲੂੰਗਾ।
ਠੀਕ ਹੈ, ਮੈਂ ਪਾਣੀ ਲਿਆ ਕੇ ਦਿੰਨੀ ਆ, ਉਦੋਂ ਬਾਅਦ ਮੈਂ ਤੈਨੂੰ ਚਾਹ ਦੀ ਘੁੱਟ ਕਰਕੇ ਦਿੰਨੀ ਆ। ਆ ਦਿਮਾਗ ਜਿਹਾ ਸੈੱਟ ਹੋ ਜਾਊਗਾ, ਸੌਂ ਜਾ ਮੇਰਾ ਪੁੱਤ। ਉਦੋਂ ਬਾਅਦ ਕੁਛ ਨਹੀਂ ਹੋਇਆ ਹੈਗਾ, ਠੀਕ ਠਾਕ ਹੈ। ਕੋਈ ਨਾ, ਵਗ ਜਿਓ ਤੜਕੇ ਤੇਰਾ ਮਾਮਾ ਵਗ।
ਕੋਈ ਨਾ। ਹਾਂ ਮੰਮਾ, ਆਪਾਂ ਦੋਨੇ ਚੱਲਾਂਗੇ ਫਿਰ।
ਕੋਈ ਨਹੀਂ, ਉੱਥੇ ਤਾਂ ਵਗ ਚੱਲਾਂਗੇ। ਤੂੰ ਨਾ ਆਹ ਗਲਤ ਮਲਤ ਗੱਲਾਂ ਜਿਹੀਆਂ ਨਾ ਸੋਚਿਆ ਕਰ। ਇਹ ਦਿਮਾਗ ਦੇ ਵਿੱਚ ਜਿੰਨੀਆਂ ਸੋਚੇਗਾ ਓਨੀ ਭਾਈ ਤੈਨੂੰ ਡਰਾਵਣੇ ਸੁਪਨੇ ਆਉਂਦੇ ਨੇ। ਆ ਪਹਿਲਾਂ ਵੀ ਕਿੰਨੇ ਵਾਰੀ ਤੂੰ ਐ ਤਰਬਕ ਕੇ ਉੱਠਦਾ ਹੈ।
ਨਾ ਕੋਈ ਨਹੀਂ ਮਾਮਾ, ਹੁਣ ਨਹੀਂ ਸੋਚਦਾ ਗਿਆ।
ਹੋਰ ਵਧੀਆ ਉਹਦਾ ਮੌਜਾਂ ਕਰਦੀ ਆਪਦੇ ਘਰੇ, ਉਹਨੂੰ ਕਾਹਦੀ ਕੋਈ ਸੋਚ ਨਹੀਂ, ਫਿਕਰ ਨਹੀਂ।
ਬਸ ਮੈਨੂੰ ਇੱਕ ਵਾਰ ਮਿਲਾ ਲਈ ਭੈਣ ਨਾਲ, ਸਵੇਰੇ ਮਿਲਾ ਲਈ।
ਕੋਈ ਨਹੀਂ, ਮਿਲਿਆ ਲਿਆਉਂਗਾ। ਪੈ ਜਾ ਹੁਣ ਮੇਰਾ ਸ਼ੇਰ,
ਠੀਕ।
ਸੌਂ ਜਾ।
ਮੈਂ ਨਾ ਸਾਰੀ ਅਲਮਾਰੀ ਫਰੋਲ ਕੇ ਦੇਖ ਲਈ, ਕੱਲਾ ਕੱਲਾ ਕੱਪੜਾ ਵੀ ਝਾੜ ਕੇ ਦੇਖ ਲਿਆ, ਮੈਨੂੰ ਕਿਤੋਂ ਨਹੀਂ ਥਿਆਏ। ਜਿੱਥੇ ਤੱਕ ਮੈਨੂੰ ਯਾਦ ਆ ਨਾ, ਮੈਂ ਅਲਮਾਰੀ ਦੇ ਵਿੱਚ ਧਰ ਕੇ ਗਈ ਆਂਗੀ।
ਉਹ ਫਿਰ ਦੁਬਾਰੇ ਫਰੋਲ ਲਾ ਅਲਮਾਰੀ, ਹੋਰ ਕਿਤੇ ਦੇਖ ਲੈ, ਬੈੱਡ ਵਾਲੇ ਦਰਾਜ ਦਰੂਜ ਦੇਖ ਲੈ।
ਕਿੰਨ
ਕਈ ਵਾਰੀ ਕੀ ਹੁੰਦਾ ਹੈ ਪ੍ਰੀਤ, ਆਪਾਂ ਨੂੰ ਨਹੀਂ ਪਤਾ ਲੱਗਦਾ ਹੁੰਦਾ, ਧਰ ਕੇ ਆਪਾਂ ਭੁੱਲ ਜਾਂਦੇ ਹਾਂ, ਆਪਾਂ ਲੱਭੀ ਕਿਤੇ ਹੋਰ ਜਾਂਦੇ ਹੁੰਦੇ ਹਾਂ ਚੀਜ਼।
ਯਾਰ ਮੇਰਾ ਦਿਮਾਗ ਖਰਾਬ ਆ, ਕਿੰਨਾ ਮਹਿੰਗਾ ਹੋ ਰਿਹਾ ਸਿਉਣਾ, ਨਾਲੇ ਸਿਉਣੇ ਵਾਲੀ ਚੀਜ਼ ਮੈਂ ਇੱਥੇ ਬੈਡਾਂ ਦੇ ਉੱਤੇ ਧਰ ਕੇ ਭੁੱਲੂੰਗੀ? ਇਹੋ ਜਿਹੀ ਚੀਜ਼ਾਂ ਅਲਮਾਰੀ ਦੇ ਵਿੱਚ ਸਾਂਭ ਕੇ ਰੱਖਣੀਆਂ ਹੁੰਦੀਆਂ ਨੇ। ਤੇ ਹੁਣ ਪਤਾ ਨਹੀਂ ਮੈਂ ਮੈਨੂੰ ਯਾਦ ਆ ਯਾਰ, ਮੈਂ ਅਲਮਾਰੀ ਦੇ ਵਿੱਚ ਹੀ ਧਰੀਆਂ ਸੀਗੀਆਂ। ਮੈਨੂੰ ਤਾਂ ਟੈਨਸ਼ਨ ਹੋਈ ਪਈ ਆ।
ਚੱਲ ਕੋਈ ਨਹੀਂ, ਕਿਉਂ ਟੈਨਸ਼ਨ ਨੂੰ ਫਿਰ ਕਿਉਂ ਲੋਡ ਪਾਇਆ?
ਹੱਡ ਤੋੜਨੇ ਸੌਖੇ ਥੋੜੂ ਹੁੰਦੇ ਆ। ਕਿੰਨਾ ਮਹਿੰਗਾ ਹੋ ਰਿਹਾ ਸਿਉਣਾ ਆ, ਇੱਕ ਲੱਖ ਤੀਹ ਹਜ਼ਾਰ ਤੇ ਪੈ ਰਿਹਾ, ਨਾਲੇ ਖਰੀਦਣਾ ਤੇ ਅਮ, ਬਹੁਤ ਔਖਾ ਹੋਇਆ ਪਿਆ ਗਾ। ਹੁਣ ਪਤਾ ਨਹੀਂ ਕਿੱਥੋਂ ਲੱਭੂ, ਪਤਾ ਨਹੀਂ ਨਾ।
ਕੋਈ ਨਹੀਂ, ਲੱਭ ਜੂਗਾ। ਪ੍ਰੀਤ, ਮੈਂ ਤੈਨੂੰ ਕਿਵੇਂ ਦੱਸਾਂ ਵੀ ਮੈਨੂੰ ਪਤਾ ਕਿੱਥੇ ਨੇ।
ਕਿੱਥੇ ਨੇ? ਜੇ ਤੁਹਾਨੂੰ ਪਤਾ ਨਹੀਂ ਫਿਰ ਤੁਸੀਂ ਮੈਨੂੰ ਫੜਾਈ ਦਿਓ।
ਉਹ ਮੈਨੂੰ ਇਹ ਨਹੀਂ ਪਤਾ ਵੀ ਹੈਗੇ ਕਿੱਥੇ ਨੇ, ਪਰ ਮੈਨੂੰ ਇੰਨਾ ਪਤਾ ਵੀ ਇਹ ਕਰਤੂਤ ਮੇਰੀ ਮਾਂ ਦੀ ਹੀ ਹੈ। ਤੈਨੂੰ ਮੈਂ ਕਿਵੇਂ ਕਹਿਦਾ ਜਾਂ ਉਹਦੇ ਮੂੰਹ ਤੇ ਕਹਿੰਦਾ ਮੈਂ ਸੋਹਣਾ ਨਹੀਂ ਲੱਗਦਾ। ਮੈਨੂੰ ਪਤਾ ਹੀ ਹੈ ਕਿੱਚਰ ਵਿੱਧੀਆਂ ਉਹੀ ਕਰ ਸਕਦੀ ਹੈ। ਕੋਈ ਨਹੀਂ, ਟੈਨਸ਼ਨ ਨਾ ਲੈ, ਭਾਲਦੇ ਆ ਕਿੱਥੇ ਮਾੜੀ ਜਿਹੀ ਸੂਹ ਲੱਗਦੀ ਹੈ, ਉੱਥੇ ਦੇਖਦੇ ਆ ਵੀ ਉਹ ਚੀਜ਼ ਕਿੱਥੇ ਧਰਦੀ ਹੈ। ਤੈਨੂੰ ਪਤਾ ਹੀ ਹੋਊਗਾ, ਇੱਥੇ ਹੀ ਹੋਣਗੇ। ਐਡਾ ਉਹਦਾ ਦਿਮਾਗ ਵੀ ਨਹੀਂ ਹੈਗਾ ਵੀ ਉਹ ਧਰਤੀ 'ਚ ਦੱਬ ਦੂ, ਜਾਣਦਾ ਮੈਂ ਉਹਨੂੰ।
ਚੱਲ ਕੋਈ ਨਾ, ਇੱਕ ਵਾਰ ਮੈਂ ਫੇਰ ਵੀ ਸਾਰੇ ਆਪਣੇ ਵਾਲੇ ਕਮਰੇ 'ਚ ਦੇਖ ਲੈਂਦੀ ਆ। ਬਾਕੀ ਜੇ ਤੁਹਾਨੂੰ ਲੱਗਦਾ ਵੀ ਭਾਈ ਤੁਹਾਡੀ ਮਾਂ ਨੇ ਉਹ ਕੀਤਾ, ਤਾਂ ਤੁਸੀਂ ਵੀ ਮਾੜਾ ਜਿਹਾ ਮਾਂ ਦੇ ਕਮਰੇ 'ਚ ਜਾ ਕੇ ਦੇਖ ਲਓ।
ਕੋਈ ਨਹੀਂ, ਦੇਖਦੇ ਆ। ਵੈਸੇ ਤੂੰ ਚੁੱਪ ਰਹਿ, ਇੱਥੇ ਆ ਜਾਣਗੇ, ਕਿਤੇ ਨਹੀਂ ਜਾਂਦੇ ਨਾ ਉਹ ਕਿਤੇ ਡੇਕ ਕੇ ਆਵੇ, ਇੱਥੇ ਹੀ ਹੈ ਬਸ। ਉਹਨੇ ਇਹੋ ਜਿਹਾ ਕੁਛ ਕਰਨਾ।
ਜਿੰਨਾ ਟਾਈਮ ਤੱਕ ਉਹ ਮੈਨੂੰ ਦਿਖਦੇ ਨਹੀਂ ਹੈਗੇ ਵੀ ਭਾਈ ਕਾਂਟੇ ਆ ਸੀਗੇ, ਓਨਾ ਟਾਈਮ ਤੱਕ ਤਾਂ ਨਹੀਂ ਮੇਰੇ ਤੋਂ ਟੈਨਸ਼ਨ ਦਿਮਾਗ ਤੋਂ ਲਹਿੰਦੀ ਹੈਗੀ। ਮੈਨੂੰ ਤਾਂ ਫਿਕਰ ਐਂ ਰਹੂਗੀ ਵੀ ਭਾਈ ਇੰਨਾ ਮਹਿੰਗਾ ਸਿਉਣਾ ਹੋ ਰਿਹਾ, ਉਹ ਕਿਵੇਂ ਇੱਕ ਮਿੰਟ ਦੇ ਵਿੱਚ ਪਰਾਂ ਹੋ ਜਾਣਗੇ।
ਕੋਈ ਨਹੀਂ, ਫਿਰ ਕਹੀਂ ਤਾਂ ਜਾਨਾ ਵੀ ਇੱਥੇ ਆ ਜਾਣਗੇ, ਨਹੀਂ ਆਪੇ ਦੇ ਦੂ ਉਹ, ਨਹੀਂ ਕੋਈ ਨਹੀਂ, ਆਪਾਂ ਉਹਦੇ ਕਮਰੇ 'ਚ ਫਰੋਲ ਲਾਂਗੇ, ਠੀਕ ਹੈ ਨਾ?
ਮੈਂ ਨਹੀਂ ਜਾਂਦੀ ਹੈਗੀ ਕਮਰੇ ਕੁਮਰੇ 'ਚ, ਆਪਦਾ ਆਪੇ ਲੱਭ ਲਿਓ, ਮੈਥੋਂ ਨਹੀਂ ਐ ਹੁੰਦਾ।
ਉਹ ਮੈਂ ਫਰੋਲ ਲੂੰ। ਆਹੋ,
ਬਾਅਦ 'ਚ ਪਤਾ ਸੌ ਸੌ ਗੱਲਾਂ ਸੁਣਾਉਂਦੀ ਆ ਤੁਹਾਡੀ ਮਾਂ ਵੀ ਮੈਨੂੰ।
ਕੋਈ ਨਹੀਂ, ਫਿਰ ਕਹੀਂ ਤਾਂ ਜਾਨਾ ਮੈਨੂੰ ਸੁਣਾ ਦੂਗੀ, ਮੈਂ ਭਾਲ ਲੂੰ। ਫਿਰ ਤਾਂ ਚੁੱਪ ਕਰ ਜਾ, ਕਿਉਂ ਲੋਡ ਚੱਕਿਆ?
ਬਸ
ਚੁੱਪ ਰਹਿ ਬਸ ਤੂੰ, ਊਈਂ ਆਂਢ ਗੁਆਂਢ ਨੂੰ ਜਲੂਸ ਦਿਖਾਉਣ ਦੀ ਲੋੜ ਨਹੀਂ।
ਮੈਂ ਕਿਹੜਾ ਕਿਸੇ ਨੂੰ ਜਲੂਸ ਕੱਢ ਕੇ ਦਿਖਾਉਣੀ ਹੈਗੀ, ਮੈਂ ਤਾਂ ਆਪਦੇ ਘਰ ਦੇ ਵਿੱਚ ਹੀ ਗੱਲ ਕੀਤੀ ਤੀ। ਉਹ ਤੁਹਾਡੀ ਮਾਂ ਹੈ, ਸਾਰੇ ਵਿਹੜੇ 'ਚ ਹੁਣ ਸੁਣਾਇਓ ਜਾ ਕੇ।
ਹਾਏ ਮੇਰੇ ਰੱਬਾ, ਮੇਰੇ ਤੇ ਏਡੇ ਏਡੇ ਇਲਜ਼ਾਮ ਲਾਉਂਦੇ ਨੇ, ਮੈਂ ਵੀ ਹੁਣ ਕੁਛ ਖਾ ਕੇ ਮਰੂੰਗੀ। ਆ ਮੈਨੂੰ ਬਿੰਦ ਨਹੀਂ ਛੱਡਦੀ, ਬਿੰਦ 'ਚ ਮਰ ਜੂ ਨਾਲੇ ਮੈਂ। ਮੇਰੇ ਤੇ ਜਿਹੜੇ ਇਲਜ਼ਾਮ ਆਉਂਦੇ ਨੇ ਮੇਰੇ, ਮੈਂ ਤਾਂ ਮਰੂੰਗੀ, ਮੈਨੂੰ ਨਹੀਂ ਪਤਾ।
ਉਹ ਛੱਡ, ਉਹ ਖੜ, ਗੱਲ ਕੀ ਹੋ ਗਈ? ਗੱਲ ਕੀ ਹੋ ਗਈ?
ਗ- ਗੱਲ ਕੀ ਹੋਣੀ ਸੀ?
ਚਾ ਇਹਨੂੰ ਛੱਡ ਪਹਿਲਾਂ, ਇਹਨੂੰ ਛੱਡ। ਕੀ ਗੱਲ ਹੋ ਗਈ? ਗੱਲ ਤਾਂ ਦੱਸ ਮੈਂ।
ਗੱਲ ਕੀ ਤੈਨੂੰ ਪਤਾ ਹੀ ਨਹੀਂ, ਮੇਰੇ ਤੇ ਏਡੇ ਏਡੇ ਇਲਜ਼ਾਮ ਲੱਗ ਰਹੇ ਨੇ। ਅੱਗੇ ਹੋਣਗੇ ਤਾਂ ਕਾਂਟੇ ਮਾਂ ਕੋਲ ਹੀ ਹੋਣਗੇ, ਕਿ ਮਾਂ ਆਪਦੇ ਘਰੇ ਹੀ ਚੋਰੀ ਕਰੂਗੀ।
ਓਏ ਇੱਧਰ ਕਿੱਧਰ ਮੋੜ ਲਿਆ? ਇੱਧਰ ਮੋੜਨਾ ਯਾਰ।
ਜਾਣ ਉਹ ਮਾਮਾ, ਜਾਣਾ ਤਾਂ ਆਪਾਂ ਇੱਧਰ ਹੈ
ਓਹੋ, ਕਿੱਧਰ ਜਾਣਾ?
ਆ ਭੈਣ ਲਵੇ।
ਓਏ ਭੈਣ ਲਵੇ ਜਾਵਾਂਗੇ, ਇੰਨੀ ਜਿੱਦ ਕਾਹਤੋਂ ਕਰਦਾ?
ਹਾਂ
ਆਹ ਦੇਖ ਲੈ ਮੇਰਾ ਹੱਥ ਦਾ ਤਾਂ ਕੀ ਹਾਲ ਹੋ ਰਿਹਾ ਹੈ।
ਹਾਂ,
ਮਾੜਾ ਇਹਨੂੰ ਆਰਾਮ ਆ ਜਾਣ ਦੇ ਭਾਈ, ਫੇਰ ਚੱਲਾਂਗੇ।
ਓਹੋ, ਨ- ਰਾਤ ਆਪਣੀ ਮਾਮਾ ਗੱਲ ਤਾਂ ਹੋਈ ਆ ਵੀ ਭੈਣ ਲਵੇ ਜਾਵਾਂਗੇ।
ਓਏ ਗੱਲ ਤਾਂ ਸ਼ੇਰਾ ਹੋਈ ਐ, ਹੁਣ ਉੱਥੇ ਉਹ ਕੁੜੀ ਦੇਖ ਕੇ ਹੋਰ ਦੁਖੀ ਹੋ ਜੂ, ਬਾਪੂ ਆ ਕੀ ਕਰ ਲਿਆ।
ਉਹ ਮਹਾਂ ਕਿਤੇ ਭੈਣ ਲਵੇ ਜਾਂਦੇ ਆ, ਫਿਰ ਤੂੰ ਮੈਨੂੰ ਬਹਾਨੇ ਨਾਲ ਬੁਲਾ ਕੇ ਲਿਆਂਦਾ ਨਾ ਵੀ ਦਵਾਈ ਦਵਾ ਲਿਆਊਗਾ ਨਾ।
ਓਹੋ, ਦਵਾਈ ਤਾਂ ਹੁਣ ਜਾਣੀ ਸੀ ਡਾਕਟਰ ਦੇ ਭਾਈ, ਉਹਨੇ ਊਂ ਵੀ ਬਨੇਜ ਕੀਤਾ ਹੋਇਆ, ਕਹਿੰਦਾ ਭਾਈ ਹਿਲਾਈ ਨਾ ਇਹਨੂੰ।
ਓਹੋ, ਫਿਰ ਤੂੰ ਮਾਮਾ ਮੈਨੂੰ ਦੱਸ ਦਿੰਦਾ, ਆਪਾਂ ਊਂ ਸੰਦੇਹਾ ਦਵਾਈ ਲਿਆਉਂਦੇ, ਆਪਾਂ ਇਹ ਬਲੇ ਨੂੰ ਭੈਣ ਲਵੇ ਵਗ ਜਾਂਦੇ।
ਯਾਰ ਇੱਕ ਤਾਂ ਤੂੰ ਹਿੰਡ ਬਾਹਲੀ ਕਰਨ ਲੱਗ ਗਿਆ, ਪਤਾ ਨਹੀਂ ਤੈਨੂੰ ਕੀ ਹੋ ਗਿਆ। ਉਹ ਦੋ ਦਿਨਾਂ ਨਾਲ ਕੀ ਫਰਕ ਪੈਂਦਾ? ਆ ਪੱਟੀ ਜੀ ਖੁੱਲ ਗਈ ਜਦੋਂ, ਉਦੋਂ ਬਾਅਦ ਵਗ ਚੱਲਾਂਗੇ ਆਪਾਂ।
ਫਿਰ ਮੈਨੂੰ ਰਾਤ ਕਾਹਤੋਂ ਕਹਿ ਰਹੀ ਮਾਮਾ ਤੁਸੀਂ ਨੇ?
ਓਏ ਰਾਤ ਤੂੰ ਡਰ ਜੇ ਗਿਆ ਸੁਪਨਾ ਆਇਆ ਦੇਖ ਕੇ ਯਾਰ, ਮੈਂ ਤਾਂ ਤੈਨੂੰ ਤਾਂ ਕਹਿਤਾ ਹੈ।
ਫਿਰ ਆਪਾਂ ਐਂ ਕਰਦੇ ਆਂ, ਦਵਾਈ ਤਾਂ ਆਪਾਂ ਮ- ਹੁਣ ਲੈ ਆਵਾਂਗੇ ਮਿੰਟ 'ਚ, ਉਦੋਂ ਬਾਅਦ ਆ ਕੇ ਵਗ ਚੱਲਾਂਗੇ।
ਹੈ ਦੇਖ ਯਾਰ ਤੇਰੀ ਉਹੀ ਗੱਲ,
ਨਾਲੇ ਰਾਤ ਲਾ ਆਵਾਂਗੇ, ਕੱਲ ਨੂੰ ਸੁਨੇਹਾ ਆ ਜਾਂਗੇ।
ਘਰੇ ਤੇਰੀ ਮਾਮੀ ਕੱਲੀ ਐ, ਰਾਤ ਕਿੱਥੋਂ ਲਾ ਸਕਦੇ ਆਪਾਂ? ਤੂੰ ਵਗ ਜੀ ਕੱਲਾ ਕਿਤੇ ਨਾ ਕਿਤੇ, ਤੂੰ ਲਾਈ ਭਾਵੇਂ ਦੋ ਰਾਤਾਂ ਲਾਈ।
ਮੈਂ ਇਕੱਲਾ ਕਦੇ ਗਿਆ ਨਾ ਕਰਿਆ ਉਹਨਾਂ ਲਵੇ, ਫਿਰ ਐਂ ਇਕੱਲੇ ਤੋਂ ਕਿੱਥੇ ਰਿਹਾ ਜਾਂਦਾ ਰਾਤ ਨੂੰ।
ਉਹ ਸ਼ੇਰਾ ਤੂੰ ਜਿੱਦ ਨਾ ਕਰ, ਮੇਰਾ ਆ ਦੇਖ ਲੈ ਹੱਥ ਦਾ ਕੀ ਹਾਲ ਆ, ਮੈਂ ਸੋਹਣਾ ਲੱਗਦਾ ਹੱਥ ਲੈ ਕੇ ਜਾਂਦਾ ਉੱਥੇ ਕੁੜੀ ਦੇ ਘਰੇ। ਨਾਲੇ ਉਹ ਸੌਰੀ ਦੇਖ ਦੇਖ ਕੇ ਕਹੂ ਕਰੀ ਜਾਊਗੀ, ਬਾਪੂ ਤੂੰ ਆਪਦੀ ਗੌਰ ਨਹੀਂ ਕਰਦਾ, ਆ ਸੱਟ ਖਾ ਲਈ, ਐਂ ਕਰ ਲਿਆ, ਬਾਹ ਕਰ ਲਿਆ, ਮੁੜ ਕੇ ਫਿਰ ਉਹ ਤੜਫੀ ਜਾਊ। ਆਪਾਂ ਚੱਲਾਂਗੇ ਕੋਈ ਨਹੀਂ, ਦੋ ਚਾਰ ਦਿਨ ਟੱਪਣ ਦੇ ਫਿਰ ਚੱਲਾਂਗੇ ਆਪਾਂ।
ਚਾਰ ਚੂਰ ਦਿਨ ਨਹੀਂ ਮਾਮਾ, ਫਿਰ ਆਪਾਂ ਦੋ ਦਿਨਾਂ ਨੂੰ ਹੀ ਚੱਲਾਂਗੇ।
ਚੱਲ ਦੇਖੀ ਜਾਊ, ਕੋਈ ਨਹੀਂ, ਫਿਰ ਦੋ ਦਿਨਾਂ ਨੂੰ ਵਗ ਜਾਂਗੇ।
ਹਾਂ ਚੱਲ ਫਿਰ ਦਵਾਈ ਦਵਾ ਲਿਆਉਣੇ ਆਂਗੇ।
ਚੱਲ
ਕਿੰਨੇ ਕੁ ਵਜੇ ਮੁੜ ਆਵਾਂਗੇ ਫਿਰ ਆਪਾਂ? ਕਿੰਨੇ ਕੁ ਵਜੇ ਦੇ ਦਵਾਈ ਉਹ?
ਓਏ ਹੁਣ ਉੱਥੇ ਉਹਦੇ ਮੂਹਰੇ ਬੰਦੇ ਵੀ ਹੁੰਦੇ ਨੇ, ਕੋਈ ਆ ਬਾਂਹ ਦਿਖਾਉਂਦਾ, ਕੋਈ ਲੱਤ ਦਿਖਾਉਂਦਾ ਭਾਈ। ਜਦੋਂ ਉਹਦਾ ਕੰਮ ਨਿਬੜ ਗਿਆ ਉਹਦੀ ਤੋਰ ਦੂ ਆਪਾਂ ਤਾਂ ਉਹ ਉਹਨੇ ਕਿੱਥੇ ਬਿਠਾ ਕੇ ਆਪਾਂ ਤੋਂ ਕਰਾਉਣਾ ਹੈ?
ਠੀਕ ਆ।
ਪਹਿਲਾਂ ਪੁੱਛ ਲਿਆ ਕਰ ਵੀ ਕਿੱਧਰ ਜਾਣਾ, ਹੋਰ ਹੀ ਪਾ ਚੱਕ ਦਿੰਦਾ।
ਨਾ ਸਾਰਾ ਦਿਨ ਸਾਰਾ
ਮੈਂ ਕੀ ਕਰ।
ਆਹ ਕੀ ਗੱਲ ਹੈ ਭਾਈ? ਹੈ ਬਸ ਰੋ ਨਾ ਧੀਏ, ਐ ਸਾਡੀ ਕੁੜੀ ਸਿੱਟੀ ਨਹੀਂ ਹੈਗੀ ਇਹ, ਤੂੰ ਕਿਵੇਂ ਧੱਕੇ ਮਾਰੀ ਨੇ, ਗੁੱਤਨੀ ਫੜ ਛੱਡ ਗਈ ਜਵਾਖੜੀ ਦੀ।
ਫੇਰ ਨਾ ਕਰੇ ਪੁੱਠੇ ਗੁੱਤਾ ਕਰਦੀ ਹੈ ਜਿਹੜੀਆਂ।
ਅਸੀਂ ਉਹਦੇ ਦੀਆਂ ਜਰੀਏ ਨੇ ਤੁਹਾਡੀਆਂ, ਅਸੀਂ ਚੁੱਪ ਸੀ ਵੀ ਚੱਲ ਕੁੜੀ ਵਾਲਿਆਂ, ਤੁਸੀਂ ਤਾਂ ਸਿਰੇ ਸਿਰੇ ਚੜੀ ਜਾਂਦੇ ਹੋ ਭਾਈ।
ਲੈ ਆਪਦੀ ਧੀ ਨੂੰ ਤਾਂ ਕੀ ਕਹਿਣਾ ਤੀ ਵੀ ਭਾਈ ਆਪਦਾ ਮਾੜਾ ਮੋਟਾ ਹਿਸਾਬ ਨਾਲ ਰਿਹਾ ਕਰ, ਹਲੇ ਮੈਨੂੰ ਇਹ ਕਹਿੰਦਾ ਉਲਟਾ ਕੇ ਸਿਰੋਂ ਸਿਰ ਚੜੀ ਜਾਨੀ ਐ।
ਇਸੇ 'ਚ ਹੀ ਘਾਟ ਹੈ ਸਾਰੀ। ਅੱਜ ਤੱਕ ਇਹਦੀ ਮਾਂ ਨੂੰ ਵੀ ਨਹੀਂ ਪਤਾ, ਮੈਨੂੰ ਸਾਰੀ ਗੱਲ ਦਾ ਪਤਾ ਹੈ ਵੀ ਤੁਸੀਂ ਇਹਨੂੰ ਕਿੰਨਾ ਕੁ ਮੋਹ ਪਿਆਰ ਨਾਲ ਰੱਖਦੇ ਹੋ।
ਇਹਦੀ ਮਾਂ ਨੂੰ ਪਤਾ ਨਹੀਂ, ਜਾ ਜਾ ਕੇ ਇਹਦੀ ਮਾਂ ਨੂੰ ਦੱਸ ਦੇ, ਦੇਖਦੀ ਆ ਭਲਾ ਮੈਂ ਇਹਦੀ ਮਾਂ ਕੀ ਮੇਰੇ ਤੇ ਧੋਪ ਬੀੜੂ। ਚੱਲੀ ਜਾ, ਤੁਰ ਜਾ।
ਓਏ ਆ ਜਾ ਧੀਏ, ਜੇ ਸੱਸਾਂ ਮਾਵਾਂ ਬਣ ਜਾਣ ਨਾ ਫਿਰ ਆਹ ਦਿਨ ਨਾ ਦੇਖਣੇ ਪੈਣਾ।
ਹੂੰ
ਆ ਜਾ।
ਹੁਣ ਆਊ ਨਜ਼ਾਰਾ, ਨਾ ਰਿਹਾ ਬਾਂਸ ਤੇ ਨਾ ਵੱਜੂਗੀ ਬਾਂਸੁਰੀ। ਮੌਜਾਂ ਨਾਲ ਆਪਦੇ ਮੁੰਡੇ ਨੂੰ ਹੋਰ ਵਿਆਹ ਲੂੰ, ਮੇਰੇ ਪੁੱਤ ਨੂੰ ਕਿਹੜਾ ਰਿਸ਼ਤਿਆਂ ਦਾ ਤੋੜਾ ਐ।